ਜੈ ਬਾਬਾ ਧਿਆਨਦਾਸ, ਜੈ ਬਾਬਾ ਕਾਲੂਨਾਥ, ਜੈ ਗਊ ਮਾਤਾ ਹਨਾ। ਬਾਈ ਬਹੁਤ ਵੱਡਾ ਸਹਿਯੋਗ ਆ ਰਿਹਾ ਨੰਬ ਪਿੰਡ ਚੋਂ ਹਨਾ। ਪਰਮਾਤਮਾ ਦੀ ਕਿਰਪਾ ਨਾਲ ਗੁਰਮੇਲ ਸਿੰਘ ਰੰਦਾ ਉਹਨਾਂ ਦੇ ਬਣੀ ਜਾਂਦੀ ਤੂੜੀ। ਇਹ ਤੋਂ ਬਾਅਦ ਬੱਗੀ ਦੇ ਉਹ ਦੇਖੋ, ਬਾਬੇ ਧਿਆਨਦਾਸ ਦੀ ਕਿਰਪਾ ਨਾਲ ਦੋ ਮਸ਼ੀਨਾਂ ਚੱਲੀ ਜਾਂਦੀਆਂ ਹਨਾ। ਬਹੁਤ ਸੋਹਣਾ ਕੰਮ ਚੱਲ ਰਿਹਾ ਯਾਰ, ਜ਼ਿੰਦਗੀ 'ਚ ਆਪਾਂ ਕਿਤੇ ਵੀ ਨਹੀਂ ਦੇਖਿਆ ਇੰਨਾ ਪਿੰਡ ਦਾ ਸਹਿਯੋਗ। ਇਹ ਤੋਂ ਬਾਅਦ ਰੱਬ ਸੁੱਖ ਰੱਖੇ, ਬੱਗੀ ਦੇ ਪੰਜ ਕਿੱਲੇ ਅੱਗੇ, ਭੋਲਾ ਮੰਦਰਾਂ ਵਾਲੇ ਚਾਰ ਕਿੱਲੇ ਆ, ਉਹਨਾਂ ਦੇ ਨਾਲ ਹੀ ਬਾਰਾਂ ਕਿੱਲੇ ਉਲਕ ਤੋਂ ਮਿਲ ਗਏ ਆਪਾਂ ਨੂੰ ਹਨਾ। ਅੱਧ ਤੇ ਜੋ ਵੀ ਰੇਟ ਫੇਟ ਚੱਲਿਆ ਉਹੋ ਜਿਹੀ ਗੱਲ ਹੋ ਜੂਗੀ ਹਨਾ। ਬਾਕੀ ਵੀਰ ਬਣ ਕੇ ਸਾਰੇ ਭਰਾ ਸਹਿਯੋਗ ਦਿਓ, ਮਾਇਆ ਬਗੈਰ ਕੋਈ ਸਿਸਟਮ ਨਹੀਂ ਚੱਲਦਾ। ਜੇ ਕਿਸੇ ਭਰਾ ਨੇ ਟਾਂਗਰ ਵਗੈਰਾ ਲਿਖਾਇਆ ਫ੍ਰੀ ਤਾਂ ਉਹ ਬਈ ਪੈਸੇ ਜ਼ਰੂਰ ਪਹੁੰਚਾਵੇ ਗਊਸ਼ਾਲਾ, ਹੱਥ ਜੋੜ ਕੇ ਬੇਨਤੀ ਹੈ ਨਾ। ਸਿਸਟਮ ਬਹੁਤ ਵੱਡਾ, ਤੁਹਾਨੂੰ ਪਤਾ ਬਾਬਾ ਧਿਆਨ ਦਾ ਰੋੜੀ ਜਾਂਦਾ, ਆਪ ਰੁੜਦੇ ਫਿਰਦੇ ਆ ਹਨਾ। ਪਰਮਾਤਮਾ ਦੀ ਬਹੁਤ ਸੋਹਣੀ ਕਿਰਪਾ ਹੈ, ਤੁਹਾਡੇ ਭਰਾਵਾਂ ਦਾ ਸਹਿਯੋਗ ਹੈ ਬਾਈ। ਜੋ ਵੀ ਭਰਾ ਗਊ ਵੰਸ਼ ਨੂੰ ਪ੍ਰੇਮ ਕਰਦਾ ਹਨਾ, ਬੇਨਤੀ ਹੈ ਹੱਥ ਜੋੜ ਕੇ, ਕੋਈ ਕਿੱਲੇ ਕਿੱਲੇ ਟਾਂਗਰ ਦੇ ਹੀ ਪੈਸੇ ਦਿੰਦੇ ਹੋ ਤਾਂ ਆਪਾਂ ਆਪਾਂ ਬਾਬੇ ਦੀ ਕਿਰਪਾ ਨਾਲ ਹਜ਼ਾਰ ਟਰਾਲੀ ਕਰ ਦਈਏ। ਉਹੀ ਤੂੜੀ ਨਾਲ ਇੱਕ ਆਪਾਂ ਤੂੜੀ ਵਾਲਾ ਸ਼ੈੱਡ ਨਵਾਂ ਪਾਉਣਾ ਹੈ, ਇੱਕ ਘੱਟੋ ਘੱਟ ਦੋ ਸੌ ਫੁੱਟ ਦੀ ਆਰਸੀ ਪਾਉਣੀ ਹੈ ਛਾਂ ਵਾਸਤੇ। ਬਾਕੀ ਬਈ ਜਿਵੇਂ ਸੋਚ ਪਿੰਡ ਦਾ, ਨਗਰ ਦਾ, ਇਲਾਕੇ ਦਾ ਸਹਿਯੋਗ ਹੋਣਾ, ਹਾਜ਼ਰਾਂ। ਸਾਰੇ ਭਰਾ ਜਿਉਂਦੇ ਰਹੋ, ਅੱਗੇ ਪ੍ਰਮਾਤਮਾ ਮਿਹਰ ਬਣਾਈ ਰੱਖੇ ਪਸ਼ੂਬਾੜੀ ਤੇ ਫਸਲਵਾੜੀ ਤੇ, ਜਿਉਂਦੇ ਰਹੋ। ਬਹੁਤ ਬਹੁਤ ਧੰਨਵਾਦ।